ਆਪਾਂ ਵੀਡੀਓ ਕਰ ਲਈ ਆ ਸੱਜਣੋ ਰਤੋਕੇ ਨਗਰ ਦੀ, ਤੇ ਇੱਕ ਝੋਟੀ ਸੂਈ ਸਵਾਈ ਸੀ, ਸੋਚਿਆ ਤੁਹਾਨੂੰ ਧਾਰਾਂ ਨਾ ਚੈੱਕ ਕਰਾ ਦਈਏ। ਤੇ ਨਾਲੇ ਸਵੇਰ ਵੀ ਕਿੰਨੇ ਵਜੇ ਚਵਾਈ ਕੀਤੀ ਵੀਰੇ ਆਪਾਂ?
ਸ਼ਾਹ ਜੀ, ਆਪਾਂ 7:30 ਵਜੇ ਚਵਾਈ ਕੀਤੀ ਆ।
7:30 ਚਵਾਈ ਕੀਤੀ ਆ ਤੇ 11 ਵਜੇ ਫੇਰ ਬੱਚਾ ਲਾਤਾ ਹਨਾ।
ਹਾਂਜੀ ਹਾਂਜੀ
ਤੇ ਸੱਜਣੋ 10 ਕਿਲੋ ਦੁੱਧ ਆ ਤੇ ਮੁੱਲ 80,000 ਆ, ਮੈਂ ਸਟਾਰਟਿੰਗ ਚ ਲਾਉਂਗਾ ਇਹਦੀ ਡਿਟੇਲ। ਸੱਜਣੋ ਵੇਖੋ, ਕਰਮਾਂ ਵਾਲੀ ਨੇ ਪਸਮਾ ਕੀਤਾ ਤੇ ਤੜਕੇ ਵੀ ਵੀਰ ਕਹਿੰਦਾ ਵੀ 7 7:30 ਦੀ ਚਵਾਈ ਹੋਈ ਆ। ਵੇਖੋ ਚੋਣ ਤਾਂ ਬਹੁਤ ਪੋਲੀ ਆ ਹਨਾ,
ਹਾਂਜੀ ਹਾਂਜੀ ਸ਼ਾਹ ਜੀ, ਬਹੁਤ ਜ਼ਿਆਦਾ।
100 ਦੀ 100 ਮਗਰਲਿਆਂ ਚ ਵੀ ਮਾਰਦੇ।
100 ਦੀ 100 ਸ਼ਾਹ ਜੀ,
ਤੇ 10 ਕਿਲੋ ਦੁੱਧ ਤੇ ਮੁੱਲ 80,000 ਤੇ ਪਿਓਰ ਨੀਲੀ।
ਮੁੱਲ 80,000 ਸ਼ਾਹ ਜੀ, ਬਹੁਤ ਪਿਓਰ ਨੀਲੀ ਆ। ਕਰਮਾਈ ਦਾ ਆਪਣੇ ਨਾਲ ਦੇ ਨੇ ਨਾ, ਚਲੋ ਹੁਣ ਉਹਨੇ ਜੋ ਕਰਤਾ, ਮੈਂ ਲਈ ਇੰਨੇ ਦੀ ਆਪਾਂ ਉਹ 80 ਨਿਕਲ ਗਿਆ ਮੂੰਹ।
ਹਾਂ ਵੀ ਉਹ ਭੁਲੇਖੇ ਹੀ ਪੈ ਗਿਆ ਵੀ ਮੇਲਾ ਲੁੱਟਣ ਵਾਲੀ ਗੱਲ ਹੀ ਕਰਦੀ।
ਹਾਂਜੀ ਹਾਂਜੀ, ਮੇਲਾ ਲੁੱਟਣ ਵਾਲੀ ਗੱਲ ਆ, ਉਹਨੂੰ ਭੁਲੇਖਾ ਲੱਗ ਗਿਆ ਥੋੜਾ ਜਿਹਾ।
ਠੀਕ ਆ, ਨਹੀਂ ਬੜੀ ਖਰੀ ਆ ਯਾਰ, ਦੁੱਧ ਵੀ ਮੈਂ 12-13 ਕਿਲੋ ਖੁੱਲਾ ਦੇਈ ਜਾਊਗੀ।
ਚਵਾਈ ਤੇ ਵੇਖੋ ਇੱਧਰ ਖੁੱਲਾ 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 ਸ਼ਾਹ ਜੀ, 10 ਕਿਲੋ ਦੀ ਆਪਣੀ ਗਰੰਟੀ ਆ, ਕਿਉਂਕਿ ਆਪਾਂ ਪਹਿਲੀ ਵੀਡੀਓ ਪਾਈ ਆ ਸ਼ਾਹ ਜੀ।
ਹਾਂਜੀ ਹਾਂਜੀ, ਧੰਨਵਾਦ ਵੀਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਰਤੋਕੇ ਤੇ ਜ਼ਿਲ੍ਹਾ ਜਿਹੜਾ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ, ਤਹਿਸੀਲ ਆ ਜਾਂਦੀ ਪੱਟੀ, ਤੇ ਮੇਨ ਗੁਰਦੁਆਰਾ ਤਕਰੀਬਨ ਸਾਰੇ ਹੀ ਸੱਜਣ ਜਿੰਨੇ ਵੀ ਜੁੜੇ ਹੋ ਭੈਣ ਭਰਾ ਕਿਸੇ ਵੀ ਕੋਨੇ 'ਚ ਰਹਿੰਦੇ ਆ ਤਾਂ ਤਕਰੀਬਨ ਰਤੋਕੇ ਵਾਲੇ ਗੁਰਦੁਆਰੇ ਜਿਹੜਾ ਮੇਲਾ ਲੱਗਦਾ, ਬਹੁਤ ਭਾਰੀ ਮੇਲਾ ਲੱਗਦਾ ਤੇ ਉੱਥੇ ਤੁਸੀਂ ਸਾਰੇ ਪਹੁੰਚਦੇ ਆ। ਉਸ ਨਗਰ ਦੇ ਵਿੱਚੋਂ ਤੁਹਾਨੂੰ ਅੱਜ ਪੰਜ ਮੱਝਾਂ ਝੋਟੀਆਂ ਸੱਜਣੋਂ ਜਿਹੜੀਆਂ ਵੀਡੀਓ ਦੇ ਵਿੱਚ ਵਿਖਾਉਣ ਲੱਗੇ ਆ। ਵਿੱਚ ਤੋਕੜਾਂ ਗੱਭਣਾਂ, ਇੱਕ ਝੋਟੀ ਚੈੱਕ ਪਾਸ ਵੀ ਆ, ਬਹੁਤ ਹੀ ਸ਼ਾਨਦਾਰ ਝੋਟੀ ਆ, ਲਾਸਟ ਤੇ ਵਿਖਾਵਾਂਗੇ, ਵੇਟ ਕਰਿਓ। ਨੀਲੀ ਰਾਵੀ ਦੀਆਂ ਦੋ ਮਈਆਂ ਸੂਣ ਵਾਲੀ, ਚੰਗੇ ਬਲੱਡ ਲਾਈਨ ਦੀ ਤੇ ਚੰਗਾ ਜਿਹੜਾ ਇਹਨੇ ਕਰਮ ਵਾਲੀ ਨੇ ਪਿਛਲੇ ਸੂਏ ਦੁੱਧ ਪਾਇਆ ਹੋਇਆ। ਤੇ ਖੇਮਕਰਨ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ। ਬਾਰਡਰ ਲਾਈਨ ਦੀ ਗੱਲ ਕਰੀਏ ਤਾਂ ਬਾਰਡਰ ਬੈਲਟ ਲਾਈਨ ਦੀਆਂ ਮਈਆਂ ਜਿਹੜੀਆਂ ਤੁਹਾਨੂੰ ਅੱਜ ਰਤੋਕੇ ਨਗਰ 'ਚ ਵਿਖਾਉਣ ਲੱਗੇ ਆ। ਇਹਦੇ ਤੋਂ ਆਪਾਂ ਸ਼ੁਰੂ ਕਰ ਲਾਂਗੇ, ਅੱਗੇ ਅੱਗੇ ਤੁਹਾਨੂੰ ਕੱਲਾ ਕੱਲਾ ਪਸ਼ੂ ਜਿਹੜਾ ਆਪਾਂ ਚਲਾ ਕੇ ਵੀਡੀਓ ਦੇ ਵਿੱਚ ਰੇਟ ਹੋਣਗੇ, ਕੋਈ ਐ ਨਹੀਂ ਫੋਨ ਤੇ। ਤੇ ਆਹ ਝੋਟੀ ਵੀ ਸੱਜਣੋ ਚੈੱਕ ਕਰਿਓ ਵੀ ਜਿਹੜੇ ਮਾਲਕਾਂ ਤੋਂ ਖਰੀਦੀ ਵੀਰ ਹਰਾਂ ਨੇ, ਉਹਨਾਂ ਨੇ ਦੱਸਿਆ ਕਿ ਇਹ ਅਰਜਨ ਕੁੰਗੜ ਦੀ ਆ।
ਸਾਰੀ ਇੱਕ ਰੰਗ ਕਾਲੀ, ਬਹੁਤ ਹੀ ਸ਼ਾਨਦਾਰ ਝੋਟੀ ਆ। ਤੇ ਆ ਆ ਗਈ ਸੱਜਣੋ ਜਿਹੜੀ ਝੋਟੀ ਤੁਹਾਨੂੰ ਤੋਕੜ ਗੱਭ ਚੈੱਕ ਪਾਸ ਲੈ ਕੇ ਦੇਣੀ ਅੱਜ ਇਸ ਵੀਡੀਓ ਦੇ ਵਿੱਚ। ਦੂਜੇ ਸੂਏ ਲਈ ਗੱਭਣ, ਤੀਜੇ ਲਈ, ਉਹ ਸਾਰੀ ਡਿਟੇਲ ਲਵਾਂਗੇ। 4 ਤੋਂ 4.5 ਮਹੀਨਿਆਂ ਦੀ ਚੈੱਕ ਪਾਸ, ਕਿੰਨਾ ਦੁੱਧ ਬਾਦਾ, ਬੜਾ ਕੱਦ ਕਾਠ ਤੇ ਬੜਾ ਰੰਗ ਰੂਪ ਸੋਹਣਾ ਸੱਜਣੋ। ਆਜੋ ਸ਼ੁਰੂ ਕਰਦੇ ਹਾਂ ਆਪਾਂ, ਲਈਏ ਜਾਣਕਾਰੀ ਇਹਨਾਂ ਵੀਰ ਹਰਾਂ ਤੋਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਐ ਚੜ੍ਹਦੀ ਕਲਾ।
ਨਾਂ ਕੀ ਮੇਰੇ ਵੀਰ ਦਾ?
ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ।
ਤੇ ਸਨ ਆਫ ਵੀਰੇ?
ਕਾਰਜ ਸਿੰਘ, ਸਰਦਾਰ ਕਾਰਜ ਸਿੰਘ।
ਸਰਦਾਰ ਕਾਰਜ ਸਿੰਘ। ਤੇ ਪਿੰਡ ਆ ਗਿਆ ਆਪਣਾ ਰਤੋਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਪਿੰਡ ਆ ਗਿਆ ਰਤੋਕੇ, ਜ਼ਿਲ੍ਹਾ ਤਰਨਤਾਰਨ।
ਨੰਬਰ ਮੇਰੇ ਵੀਰ ਦਾ?
9464937412।
ਇੱਕ ਵਾਰੀ ਹੋਰ ਰਿਪੀਟ ਕਰੀਏ।
9464937412।
ਤੇ ਆਪਣਾ ਘਰੇਲੂ ਨਾਲ ਕਾਰੋਬਾਰ ਦੇ ਵਪਾਰ ਦਾ ਕਿੱਤਾ ਵੀ ਕਰਦੇ ਆ?
ਹਾਂਜੀ ਹਾਂਜੀ।
ਵੀ ਇਹ ਪੁਰਾਣਾ ਕਿ ਵੀਰੇ?
ਨਹੀਂ, ਇਹ ਪੁਰਾਣਾ ਹੀ 5-4 ਸਾਲ ਤੋਂ ਆਪਣਾ।
ਅੱਛਾ, 5-4 ਸਾਲ ਹੋ ਗਏ ਵੀ ਵਪਾਰ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ।
ਤੇ ਮਾਲ ਆਪਾਂ ਇਸੇ ਏਰੀਏ ਆਪਦੇ ਚੋਂ ਹੀ ਲੈਂਦੇ ਆ?
ਹਾਂਜੀ, ਏਰੀਏ 'ਚ ਆਪਾਂ ਇਦਾਂ ਹੀ ਮਾਲ ਚੰਗਾ ਜਿੱਥੋਂ ਵੀ ਮਰਜੀ। ਲਾਗੇ ਬੰਨੇ।
ਹਾਂ, ਵੀ ਸਾਫ ਸੁਥਰਾ ਲੱਗੇ ਤਾਂ ਉੱਥੋਂ ਲੈ ਲਈਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਆ ਮੈਂ ਗੱਲ ਕਰੀਏ ਤਾਂ ਵੀਰੇ ਸੂਆ ਕਿਹੜਾ ਸੂਗੀ?
ਇਹਦਾ ਦੂਜਾ ਸੂਆ ਹੈ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਇਹ ਦੂਜਾ ਸੂਆ ਸੂਗੀ।
ਹਾਂਜੀ ਹਾਂਜੀ।
ਤੇ ਪਹਿਲਣ ਦਾ ਦੁੱਧ ਕਿੰਨਾ ਕਰਿਆ ਵੀਰੇ?
ਪਹਿਲਾਂ ਦਾ ਉਹਨਾਂ ਦੇ ਕਹਿਣ ਮੁਤਾਬਕ 15 ਲੀਟਰ ਚੋਇਆ ਹੁੰਦੇ ਆਪਾਂ।
ਜਿਹੜੇ ਇਹਦੇ ਮਾਲਕ ਸੀ ਉਹ ਦੱਸਦੇ ਆਪਾਂ ਨੂੰ ਵੀ ਇਹਦਾ 15 ਲੀਟਰ ਦੁੱਧ ਜਿਹੜਾ ਆਪਾਂ ਚੋਇਆ ਪਹਿਲੂਣ ਕੱਟੀ ਦਾ।
ਹਾਂਜੀ ਹਾਂਜੀ।
ਹੁਣ ਦੂਜਾ ਸੂਆ,
ਹਾਂਜੀ, ਦੂਜਾ ਸੂਆ, 6 ਦੰਦ ਆ ਜੀ।
ਮੂੰਹੋਂ ਛਿੱਗੀ ਆ।
ਹਾਂਜੀ।
ਤੇ ਮੰਨ ਕੇ ਚੱਲ ਵੀ ਦਿਨ ਕਿੰਨੇ ਲੈ ਜੂਗੀ?
ਦਿਨ 2-4 ਹੀ ਆ, ਤੁਹਾਡੇ ਸਾਹਮਣੇ ਤਿਆਰ ਹੀ ਆ ਬਸ।
ਹਫਤੇ ਦੇ ਵਿੱਚ ਵਿੱਚ ਸੂੰਦੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਥਣਾਂ ਵੱਲੋਂ ਤੇ ਭਾਰ ਲੋਕੇ ਆ ਨਾ ਵੀਰੇ?
ਓਕੇ ਐਨ ਗਰੰਟੀ ਥਣਾਂ ਦੀ ਤੇ ਭਾਰ ਦੀ ਆਪਣੀ। ਹਾਂਜੀ, ਪਿਓਰ ਨੀਲੀ ਚ।
ਤੇ ਆ ਗਈ ਪਿਓਰ ਨੀਲੀ ਦੀ ਹਨਾ?
ਹਾਂਜੀ
ਤੇ ਕੱਦ ਐਡਾ ਵੱਡਾ ਨੀਲੀ 'ਚ ਘੱਟ ਨਿਕਲਦਾ ਹਨਾ?
ਹਾਂਜੀ, ਬਹੁਤ ਵੱਡੀ ਆ,
ਮਾੜਾ ਜਿਹਾ ਕੋਲੇ ਖੜੇ ਹੋ ਮੱਝ ਦੇ ਵੀਰੇ, ਆਈਡੀਆ ਹੋ ਜਾਂਦਾ ਕੱਦ ਕਾਠ ਦਾ। ਆਹ ਵੇਖੋ ਸੱਜਣੋ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਨੀਲੀ ਰਾਵੀ ਦੇ ਵਿੱਚ ਐਡਾ ਕੱਦ ਬਹੁਤ ਘੱਟ।
ਵੱਡੇ ਆ ਕੱਦ ਵਜਨ ਦੀ।
ਹਾਂ, ਵੱਡੀ ਮੰਨਿਓ, ਛੋਟੀ ਨਾ ਮੰਨਿਓ, ਕਈ ਵਾਰੀ ਕੋਈ ਪਸ਼ੂ ਵੀਡੀਓ ਦੇ ਵਿੱਚ ਛੋਟਾ ਰਹਿ ਜਾਂਦਾ ਤੇ ਪਰ ਇਹਦਾ ਕੱਦ ਵੇਲ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ, ਵੱਡੀ। ਹਾਂਜੀ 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 ਹਾਂਜੀ।
ਵੀਰੇ ਇਹਦੀ ਤੋਰ ਕਰਾਈਏ ਚੈੱਕ, ਮਾਰ ਲਾ ਵੀਰ ਨੂੰ ਆਵਾਜ਼ ਭਾਵਾਂ। ਸੱਜਣੋ ਥਣਾਂ ਵੱਲੋਂ ਭਾਰ ਵੱਲੋਂ ਵੀਰ ਹਰੀ ਕਹਿੰਦੇ ਵੀ ਬੇਫਿਕਰ ਹੋ ਜਿਓ, ਬਾਕੀ ਤੁਸੀਂ ਪੈਸੇ ਖਰਚਣੇ ਆ ਕੇ ਵੇਖਿਓ ਤੇ ਤੁਹਾਡੇ ਪਸੰਦ ਆਊਗੀ। ਤੇ ਲੇਵਾ ਵੀ ਬਹੁਤ ਚੰਗਾ ਤਿਆਰ ਕਰ ਜਾਣਾ ਹਜੇ ਮੈਂ ਨੇ, ਕਿਉਂਕਿ ਦਿਨ ਕਰਦੀ ਕਰਾਉਂਦੀ ਨੇ ਇੱਕ ਹਫਤਾ ਲੈ ਜਾਣਾ। ਬਰੀਕ ਚਮੜੀ ਦੀ ਆ, ਥਣ ਚਵਾਈ ਵਾਲਾ ਲੱਗਾ ਹੋਇਆ। ਘੁਮਾ ਲਓ ਸ਼ਾ, ਘੁਮਾ ਲਓ। ਦੇਖੋ ਤੇ ਕੱਦ ਤੁਰਦੀ ਮੈਂਹ ਦੇ ਵੀਰ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ। ਮੈਂ ਜਿਵੇਂ ਤੁਹਾਨੂੰ ਪਹਿਲਾਂ ਨੋਟ ਕਰਾਇਆ ਨਾ, ਨੀਲੀ ਰਾਵੀ ਦੇ ਵਿੱਚ ਤਕਰੀਬਨ ਮਧਰੀਆਂ ਮੱਝਾਂ ਰਹਿ ਜਾਂਦੀਆਂ ਤੇ ਪਰ ਇਹਦੀ ਵੇਲ ਕੱਦ ਵੱਡੇ ਢਾਂਚੇ ਮੋਹਰਾ ਵਾਲਾ ਕੱਦ ਆ।
ਪਿੱਛੋਂ ਸਫਾਈਆਂ ਸਫੂਈਆਂ ਚੰਗੀਆਂ। ਮੇਲ ਪਹਿਲੀ ਵਾਰੀ ਵੀਰ ਹਰਾਂ ਨਾਲ ਹੋਇਆ ਤੇ ਰੇਟ ਤੁਹਾਡੇ ਨਾਲ ਉਹ ਕਰਾਵਾਂਗੇ ਜਿਹੜੇ ਕੋਈ ਲੈਣ ਦੇ ਵਿੱਚ ਤੁਹਾਨੂੰ ਮੁਸ਼ਕਲ ਨਾ ਆਵੇ। ਇੱਥੋਂ ਇਹਦੇ ਥਣਾਂ ਦੀ ਆਪਸੀ ਗੈਪ ਦੂਰੀ ਚੈੱਕ ਕਰਿਓ। ਨਾੜਾਂ ਨੂੜਾਂ ਲੇਵੇ ਤੇ ਬਹੁਤ ਚੰਗੀਆਂ ਤੇ ਪੂਰਾ ਚੰਗਾ ਦੁੱਧ ਪਾਊਗੀ। ਤੇ ਵੀਰ ਜੀ, ਇਹਦਾ ਰੇਟ ਕੀ ਰੱਖੋਗੇ?
ਇਹਦਾ ਰੇਟ 1.25 ਆ ਜੀ।
ਇਹਦਾ ਜਿਹੜਾ ਮੁੱਲ ਆਪਾਂ ਡਿਮਾਂਡ ਕਰਦੇ ਆ 1,25,000 ਰੁਪਈਆ, ਤੇ ਉਹਦੇ ਚੋਂ ਪਿਆਰ ਮੁਹੱਬਤ ਜਿਹੜਾ ਕੋਈ ਸੱਜਣ
25,000 ਰੁਪਇਆ, ਹਾਂਜੀ। ਉਹ ਮਾਣ ਤਾਨ ਹੋ ਜਾਊਗਾ।
ਫੇਰ ਵੀ ਹੁਣ ਮੇਰੇ ਆਏ ਦਾ ਕਿੰਨਾ ਕੁ ਮਾਣ ਤਾਣ ਤੇ ਉਦੋਂ ਬਾਅਦ ਤੱਕ ਲੈਣੇ ਕਰਾ ਲੈਣਾ।
ਕੋਈ 1000 2000 ਕਰ ਦਾਂਗੇ, ਜ਼ਿਆਦਾ ਨਹੀਂ।
ਮੰਨ ਲਾ ਵੀ ਇੱਕ ਬਾਈ ਦੀ ਦੇ ਦਈਏ,
ਹਾਂਜੀ, ਲਾਸਟ ਇੰਨੇ ਦੇ ਦਾਂਗੇ ਇੱਕ ਬਾਈ।
ਹਨਾ?
ਹਾਂਜੀ।
ਲਓ ਵੀ ਸੱਜਣੋ, 1,22,000 ਦੀ। ਬਾਕੀ ਹੋਰ ਕਿੱਲੇ ਤੇ ਹੁੰਦੀ ਤੇ ਮੁੱਲ ਵੀ ਇਹਦਾ ਇੱਕ 30 35 ਹੋ ਜਾਣਾ ਸੀ ਤੇ ਉਦੋਂ ਬਾਅਦ ਫਿਰ ਆਪਾਂ ਘਟਾਉਣੇ ਸੀ।
ਲੋਕ ਤੇ ਸ਼ਾਹ ਡੇਢ ਡੇਢ ਕਰਦੇ ਐਡੀ ਮੈਂ ਦਾ।
ਹਾਂ, ਕਰਦੇ ਆ ਵੀਰੇ, ਕੋਈ ਸ਼ੱਕ ਨਹੀਂ, ਹਨਾ?
ਹਾਂ, ਆਪਾਂ 1.25 ਕੀਤਾ ਦੇ ਲੈਣ।
ਤੇ ਬਾਕੀ ਲੈਣ ਬਹੁਤ ਚੰਗੀ ਆ ਗਈ ਤੁਹਾਡੀ ਇੱਧਰ।
ਹਾਂਜੀ ਹਾਂਜੀ।
ਠੀਕ ਆ। ਤੇ ਵੀਰੇ, ਆ ਮਹਿੰ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸ਼ਾਹ।
ਠੀਕ ਆ, ਦੂਜਾ ਸੂਆ।
ਹਾਂਜੀ।
ਓਕੇ, ਇਹਨੂੰ ਵੀ ਖੋਲ ਕੇ ਤੋਰਿਓ। ਦੂਜਾ ਸੂਆ ਸੂਈ ਆ। ਤੇ ਵੀਰੇ, ਕਿੰਨੇ ਚਿਰ ਦੀ ਸੂਈ ਕੁਲਦੀਪ ਬਾਈ?
ਇਹਨੂੰ 8 ਦਿਨ ਹੋ ਗਏ ਵੀਰ ਜੀ ਅੱਜ।
ਆ ਇੱਕ ਹਫ਼ਤੇ ਦੀ ਸੂਈ ਲਾ ਲੇ।
ਇਹਨੂੰ ਇੱਥੇ 7-8 ਦਿਨ ਹੋਏ ਜੀ। ਹਾਂਜੀ ਹਾਂਜੀ।
ਹੁਣ ਕਿੰਨੇ ਦੁੱਧ ਤੇ ਆ ਗਈ ਆ?
ਦੁੱਧ ਕੰਡੇ ਵਾਲਾ ਜਿਹੜਾ ਉਹ 10 ਲੀਟਰ ਆ, ਜਿਸ ਤਰ੍ਹਾਂ ਮਰਜੀ।
ਜਿਹੜਾ ਕੰਡੇ ਵਾਲਾ ਦੁੱਧ ਇਹਦੇ ਕੋਲੇ 10 ਕਿਲੋ ਹਾਜ਼ਰ ਆ।
ਹਾਂਜੀ, ਉਹਦਾ 11 ਹੀ ਹੋਊ, 10 ਹੀ ਲਾਓ ਤੁਸੀਂ ਕੰਡੇ ਵਾਲਾ।
ਜਿਹੜਾ ਵੀ ਆਪਣੇ ਨਾਲ ਸੌਦਾ ਕਰਦਾ ਉਹ 10 ਮੰਨ ਕੇ ਕਰ ਲੇ। ਤੇ ਆਹ ਇਹ ਵੀ ਨੀਲੀ ਰਾਵੀ ਚ ਗਈ ਸੱਜਣੋ। ਪੈਰ ਮਗਰਲੇ ਹੈਗੇ ਆ, ਮੱਥੇ 'ਚ ਫੁੱਲ ਹੈਗਾ, ਪੂਛ ਜਿੰਨੀ ਚਾਹੀਦੀ ਆ, ਬੁੱਲ ਬੁੱਲ ਓਕੇ ਰਿਪੋਰਟ ਆ। ਤੇ 10 ਕਿਲੋ ਦੁੱਧ ਇਸ ਵੇਲੇ ਆ ਜਿਹੜਾ ਤੁਸੀਂ ਚੋ ਲੈਣਾ। ਦੂਜਾ ਸੂਆ ਸੂਈ ਝੋਟੀ ਆ, ਅੱਖਾਂ ਬਿੱਲੀਆਂ, ਠੋਡੀ ਦੇ ਵੀ ਨਿਸ਼ਾਨ ਆ ਤੇ ਥਣ ਚਵਾਈ ਵਾਲਾ ਲੱਗਾ ਹੋਇਆ। ਗੱਲਾਂ ਬਾਤਾਂ ਹੋਈਆਂ, ਵੀਰ ਕਹਿੰਦਾ ਵੀ ਚਵਾਈ 100 ਦੀ 100 ਇੱਕ ਨੰਬਰ ਆ ਤੇ ਤੜਕੇ ਵੀ 6:30 ਤੋਂ 7 ਵਜੇ ਚਵਾਈ ਹੋਈ ਇਹਦੀ। ਚੱਲ ਪੁੱਤ ਚੱਲ। ਆਹ ਦੇਖੋ ਸੱਜਣੋ, ਤੇ ਟਾਈਮ ਵੀ ਜ਼ਰੂਰ ਨੋਟ ਕਰ ਲਿਓ ਇਸ ਮਹਿੰ ਤੋਂ,
ਕੋਈ ਗਾਂ ਤੋਂ
ਗੰਢ ਨਾ ਦੇ ਗੰਢ।
ਕਿਉਂਕਿ ਇਹਦੀ ਜਿਹੜੀ ਚਵਾਈ ਹੋਈ ਨੂੰ ਹਜੇ ਕੋਈ 3 ਕੁ ਘੰਟੇ 4 ਹੀ ਹੋਏ ਆ, ਕਿਉਂਕਿ ਹਜੇ 10, 10:30, 11 ਵਜੇ, 11:30 ਦਾ ਸਮਾਂ ਹੀ ਆ ਜਦੋਂ ਵੀਡੀਓ ਬਣਾ ਰਹੇ ਆ। ਤੇ ਸ਼ਾਮ ਨੂੰ ਬਹੁਤ ਸੋਹਣਾ ਲੇਵਾ ਜਿੰਨਾ ਇਹਦਾ ਵੈਤ ਉਸ ਹਿਸਾਬ ਨਾਲ ਕਰ ਜਾਂਦੀ ਆ। ਤੇ ਬੱਚਾ ਇਹਦੇ ਕੋਲੇ ਕੀ ਆ ਵੀਰੇ?
ਇਹਦਾ ਕੱਟਾ ਯਾਰ ਬੈਠਾ।
ਇਹਦੇ ਮਗਰ ਸੱਜਣੋ ਆ ਗਿਆ ਕੱਟਾ, ਇਹ ਨੋਟ ਕਰ ਲਿਓ ਜਿਹੜੀ 2 ਨੰਬਰ ਤੇ ਤੁਹਾਨੂੰ ਸੂਈ ਸਵਾਈ ਝੋਟੀ ਵਿਖਾਈ ਆ। ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ ਰੇਟ ਆ ਜੀ 80,000 ਰੁਪਇਆ।
ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ 80,000 ਲੈਣ ਦੇਣ ਵਾਲਾ ਹੀ, ਉਹਦੇ ਚੋਂ ਵੀ ਛੋਟ ਛੱਪਾ ਕੋਈ ਮਾੜਾ ਮੋਟਾ ਕਰ ਦਿਆਂਗੇ ਕਿ ਨਹੀਂ?
ਲੈਣ ਦੇਣ ਵਾਲਾ, ਲੈਣ ਦੇਣ ਵਾਲਾ ਹਾਂਜੀ। ਇਹਦੇ 'ਚ ਕੋਈ 200-400 ਹੀ ਆ ਜੀ, 500 ਲਾ ਲਓ।
ਅੱਛਾ, ਠੀਕ ਆ, ਰੇਟ ਹੀ ਫਿਕਸ ਹੀ ਪਾਤਾ ਵੀ ਇੰਨੇ ਦੀ ਦੇ ਦਈਏ ਹੈ।
ਹਾਂਜੀ, ਇਹਦਾ ਰੇਟ ਹੀ ਉਹਨਾਂ ਬਾਬਾ। ਹਾਂਜੀ ਹਾਂਜੀ
ਤੇ ਚੋਣ ਚਾਣ 100 ਦੀ 100 ਵਧੀਆ।
ਹਾਂਜੀ, ਚੋਣ ਓਕੇ ਆਣ।
ਵੇਖੋ ਸੱਜਣੋ, 80,000 ਚ ਤਾਜੀ ਸੂਈ ਝੋਟੀ, ਉਹਦੇ ਚੋਂ ਵੀ ਤੁਸੀਂ ਜਦੋਂ ਫੋਨ ਲਾਇਆ ਕੁਲਦੀਪ ਵੀਰ ਨੂੰ ਤੇ ਤੁਹਾਡਾ ਪਿਆਰ ਮੁਹੱਬਤ ਹੋ ਜਾਣਾ।
ਤੇ ਆ ਆ ਗਈ ਅੱਗੇ ਹਨਾ,
ਆਹ ਆ ਗਈ ਆ ਜੀ ਮੋਹਰਾ ਦੀ ਆ ਜੀ ਕੱਟੀ।
ਇਹ ਪਿਓਰ ਮੂਹਰਾ ਆ ਗਈ।
ਹਾਂਜੀ,
ਇਹ ਵੀ ਕੱਢ ਬਾਹਰ ਮੇਰਾ ਵੀਰ।
ਐਨ ਇੱਕ ਵਾਲ ਨਹੀਂ ਹੈਗਾ।
ਹਾਂ, ਸਾਰੀ ਜੈਡ ਬਲੈਕ, ਇੱਕ ਰੰਗ ਕਾਲੀ। ਤੇ ਵੀਰੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹਨੂੰ ਇਹਦੇ ਮਾਲਕਾਂ ਨੇ ਆਪਾਂ ਨੂੰ ਅਰਜਨ ਕੁੰਗੜ ਦੀ ਦੱਸੀ ਆ।
ਹਾਂਜੀ, ਅਰਜਨ ਕੁੰਗੜ ਦੀ ਦੱਸੀ ਬਾ।
ਅਰਜਨ ਦੀ ਦੱਸੀ ਆ ਸ਼ਾਹ ਜੀ, ਜਿੱਥੋਂ ਲਈ ਆ ਨਾ ਆਪਾਂ, ਇਹਦੇ ਥੱਲੇ, ਇਹਦੀ ਮਾਂ ਥੱਲੇ 15 ਕਿਲੋ ਦੁੱਧ ਆ, ਆਪਾਂ ਇਥੋਂ ਪਿੰਡੋਂ ਲਈ ਆ, ਦੂਰੋਂ ਨਹੀਂ ਲਈ।
ਹਾਂ, ਨਹੀਂ ਝੋਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ,
ਠੀਕ ਆ, ਤੇ ਉਹਨਾਂ ਨੇ ਕਿਹਾ ਵੀ ਅਰਜਨ ਕੁੰਗੜ ਦਾ ਟੀਕਾ ਲੱਗਾ ਸੀ।
ਅਰਜਨ ਕੋ। ਹਾਂਜੀ ਹਾਂਜੀ, ਵੇਖੋ ਸੰਭੀ ਕਿੰਨੀ ਆ।
ਅਜੇ ਦੰਦਾਂ ਆ ਕੱਟੀ।
ਹਾਂ, ਤੇ ਸੂਆ ਪਹਿਲਾ।
ਪਹਿਲਾ।
ਪਹਿਲਾ ਪਹਿਲਾ ਸੂਆ ਜੀ।
ਸੱਜਣੋ, ਪਲੂਣ ਸੂੰਦੀ ਝੋਟੀ ਆ ਤੇ ਸਾਂਭਣ ਵਾਲੇ ਸੱਜਣਾ ਦਾ ਵੀ ਇੱਥੇ ਜ਼ਿਕਰ ਕਰਨਾ ਬਣਦਾ ਕਿ ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਇਹਨੂੰ ਸੰਭਾਲਿਆ ਤੇ ਇੰਨੀ ਇਹਦੀ ਸੇਵਾ ਕੀਤੀ ਆ। ਤੇ ਬਹੁਤ ਸ਼ਾਨਦਾਰ ਕੱਟੀ ਆ। ਸੂਆ ਕਹਿਣ ਨੂੰ ਵੀਰ ਹਰੀ ਦੂਜਾ ਵੀ ਕਹਿ ਸਕਦੇ, ਪਰ ਪਹਿਲਾ ਸੂਆ ਤੇ ਪਹਿਲਾ ਹੀ ਆ। ਲੇਵਾ ਭਾਂਡਾ ਕੱਟੀ ਨੂੰ ਲੱਗਾ ਕੀ ਕਹਿਣੇ, ਕੱਦ ਕਾਠ ਐਨ ਓਕੇ ਰਿਪੋਰਟ। ਤੇ ਬਾਕੀ ਵੀਰੇ ਕਿਵੇਂ ਭਾਰ ਭੂਰ ਵੱਲੋਂ ਤੇ ਥਣਾਂ ਵੱਲੋਂ ਟਿੱਪੀ ਓਕੇ ਨਾ?
ਹਾਂਜੀ ਹਾਂਜੀ, ਆ ਭਾਰ ਦੀ ਆਪਣੀ ਫੁੱਲ ਗਰੰਟੀ ਆ ਸ਼ਾਹ ਜੀ ਇਹਦੀ।
ਠੀਕ ਆ, ਚਲੋ ਧੰਨਵਾਦ ਆ। ਲਓ ਵੀ ਸੱਜਣੋ, ਥਣਾਂ ਵੱਲੋਂ ਬੇਫਿਕਰ ਹੋ ਜਿਓ, ਭਾਰ ਵੱਲੋਂ ਬੇਫਿਕਰ ਹੋ ਜਿਓ। ਤੇ ਲੋਲੀ ਪੋਲੀ ਕੱਟੀ ਬਹੁਤ ਹੀ ਸ਼ਾਨਦਾਰ, ਸਾਰੀ ਇੱਕ ਰੰਗ ਕਾਲੀ, ਫੇਰ ਨੋਟ ਕਰਿਓ। ਰਤੋਕੇ ਨਗਰ ਦੇ ਵਿੱਚ ਖੜੀ ਆ, ਨੇੜੇ ਖੇਮ ਕਰਨਾ। ਇੱਥੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਜਿਹੜੀ, ਹਾਂਜੀ ਹਾਂ, ਬੜੇ ਆਰਾਮ ਨਾਲ ਲੈ ਜਾਣਾ ਹਨਾ।
ਅਜੇ ਹਫਤਾ 10 ਦਿਨ ਲੈਂਦੀ ਆ।
ਬੜਾ ਲੇਵਾ ਤਿਆਰ ਕਰੂਗੀ ਕਰਮ ਵਾਲੀ ਸ਼ਾਹ ਜੀ।
ਤੇ ਚੰਗਾ ਦੁੱਧ ਪਹਿਲਣ ਕੱਟੀ ਪਾਊਗੀ।
ਹਾਂਜੀ,
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ 1.5 ਆ ਜੀ ਰੇਟ।
ਇਹਦੀ ਜਿਹੜੀ ਡਿਮਾਂਡ ਕਰਦੇ ਆਪਾਂ 1,05,000 ਰੁਪਈਆ, ਤੇ ਉਹਦੇ ਚੋਂ ਵੀ ਪਿਆਰ ਮੁਹੱਬਤ ਕਰਾਂਗੇ ਨਾ
5000 ਰੁਪਇਆ। ਹਾਂਜੀ, ਉਹ ਕਰਦਾ ਕੋਈ ਯਾਰ ਖੰਡ।
ਜਿਹੜਾ ਸੱਜਣ ਵੀ ਲੈਂਦਾ ਹਨਾ, ਤੇ ਆਪਣੇ ਨਾਲ ਕਨੈਕਟ ਕਰੂਗਾ ਤੇ ਉਹ ਜਿੱਥੇ ਸੌਦਾ ਹੋਇਆ ਹਨਾ।
ਹਾਂਜੀ ਹਾਂਜੀ, ਹਾਂ ਹਾਂਜੀ, ਠੰਡੀ ਠੰਡੀ ਵਧੀਆ ਕਰ।
ਹਾਂ, ਨਹੀਂ ਕੱਟੀ ਦਾ ਸੁਭਾਅ ਬਹੁਤ ਚੰਗਾ, ਦੁੱਧ ਵੀ ਚੰਗਾ ਪਾਜੂ ਪਹਿਲਣ ਹਨਾ, 12 ਤੋਂ ਪਲੱਸ ਦੇ ਦੂਗੀ।
ਹਾਂਜੀ, ਪਾਊਗੀ ਦੁੱਧ 14 ਕਿਲੋ ਤੇ ਪਾਊ। ਹਾਂਜੀ, 14 ਕਿਲੋ ਦੇ ਵਾਲ ਫਿਰ ਪਾਊ, ਬਾਕੀ ਜੋ
ਹਾਂਜੀ ਹਾਂਜੀ
ਹਾਂ, 12 ਤੋਂ ਪਲੱਸ ਪਲੱਸ ਚੋ ਸਕਦਾ ਅਗਲਾ, ਕਿਉਂਕਿ ਵੀਰੇ ਜਿਹੜੇ ਮਾਲੀ ਦੀ ਧੀ ਆ ਨਾ, ਉਹਦੇ ਬੱਚੇ ਚੰਗੇ ਹੀ ਆਏ ਆ ਤਕਰੀਬਨ, ਰਿਜ਼ਲਟ ਬਹੁਤ ਵਧੀਆ ਆਇਆ।
ਪਾਏ ਵਾਲਾ ਹੀ ਪਾਊ। ਹਾਂਜੀ ਹਾਂਜੀ ਹਾਂਜੀ,
ਤੇ ਇੱਕ ਆ ਝੋਟੀ ਆ ਗਈ, ਇਹ ਸੂਆ ਕਿਹੜਾ?
ਇਹ ਪਹਿਲਾ ਸੂਆ ਜੀ।
ਅੱਛਾ, ਇਹ ਵੀ ਪਲੂਣ ਹੀ ਸੂੰਦੀ ਆ।
ਹਾਂਜੀ, ਬਲੂਨ
ਠੀਕ ਆ, ਇਹਦੀ ਵੀ ਤੋਰ ਕਰਾਈਏ ਚੈੱਕ।
ਫੜ ਕੇ
ਸੱਜਣੋ, ਇਹ ਵੀ ਹਫਤੇ ਦੇ ਵਿੱਚ ਵਿੱਚ ਸੂ ਹਨਾ।
ਇਹ ਵੀ ਇੰਨਾ ਵੀ 5-7 ਦਿਨ ਲਊ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਆ ਜੀ ਕਰਮ ਵਾਲੀ, ਬਣੂ ਬਣੂ ਬੜੀ ਥੱਲੇ।
ਹਾਂ ਹਾਂ, ਥੋੜੀ ਜਿਹੀ ਕਹੇ ਸੱਜਣ ਨੇ ਸਾਂਭੀ ਘੱਟ ਆ ਹਨਾ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ
ਜੇ ਇਹੀ ਸਾਂਭੀ ਹੁੰਦੀ ਤਾਂ ਝੋਟੀ ਦੀ ਗੱਲਬਾਤ ਇਹਦੀ ਵੀ ਕਿਤੇ ਹੋਰ ਹੋਣੀ ਸੀ।
ਸ਼ਾਹ ਜੀ, ਤੁਹਾਨੂੰ ਪਤਾ ਉਹ ਮੈਂ ਇਹਨੂੰ ਘਰ ਖਵਾਉਣਾ ਪੈਂਦਾ, ਇਹਨੂੰ ਖਵਾਇਆ ਨਹੀਂ ਵਿਚਾਰੀ।
ਹਾਂ, ਵਾਕਿਆ ਹੀ ਸਹੀ ਆ ਤੇਰੀ ਗੱਲ ਵੀਰੇ। ਤੇ ਬਾਕੀ ਥਣ ਇਹਦਾ ਬਹੁਤ ਕੰਮ ਦਾ ਲੱਗਾ ਈ, ਸਿੰਗ ਵੀ ਚੰਗਾ
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਹੈ ਸ਼ਾਹ ਜੀ।
ਤੇ ਚਮੜੀ ਬਰੀਕ ਦੀ, ਦੁੱਧ ਸੋਹਣਾ ਦੇਊਗੀ।
ਹਾਂਜੀ ਹਾਂਜੀ,
ਨਹੀਂ ਵਾਕਿਆ ਸੱਜਣੋ, ਇਹ ਵੀ ਝੋਟੀ ਨੋਟ ਕਰ ਲਿਓ ਵੀ ਪਲੂਣ ਸੂੰਦੀ ਆ ਤੇ ਹਫਤੇ ਦੇ ਵਿੱਚ ਵਿੱਚ ਸੂ ਪਊਗੀ। ਤੇ ਥਣ ਬਾਹਲੀ ਕੁਆਲਿਟੀ ਵਾਲਾ ਲੱਗਾ ਇਹਨੂੰ ਵੇਖੋ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਥੋੜਾ ਸਾਂਭਣ ਵਾਲੇ ਪੱਖ ਤੋਂ ਰਹਿ ਗਿਆ, ਨਹੀਂ ਤਾਂ ਝੋਟੀ ਦੇ ਕੁਆਲਿਟੀ ਬਹੁਤ ਚੰਗੀ ਸੀ। ਆਉਂਦੇ ਸੂਏ ਨੂੰ ਸਾਂਭਿਓ, ਟੌਪ ਦੀ ਝੋਟੀ ਬਣੂਗੀ, 2 ਰੁਪਈਏ ਵੀ ਰਲਾਊਗੀ ਤੇ ਭਾਅ ਵੀ ਇਹਦਾ ਉਹੋ ਜਿਹਾ ਹੀ ਹੋਊਗਾ ਕਿਉਂਕਿ
ਤੋਕੜਾਂ ਦਾ ਮੁੱਲ ਆ ਇੰਨਾ ਨਾਲ ਬਹੁਤ।
ਹਾਂ ਨਹੀਂ ਠੀਕ ਆ। ਅੱਛਾ, ਇਹ ਕਿੰਨੇ ਦੀ ਆ ਸੁਣੋ ਕਰ ਦਈਏ?
ਹਾਂਜੀ।
ਇਹ ਕਿੰਨੇ ਦੀ ਕੁਲਦੀਪ ਵੀਰੇ?
ਇਹ 70,000 ਦੀ।
ਇਧਰ ਵੇਖੋ ਸ਼ਾਹ ਜੀ, ਠੰਡੀ ਧੀਰੀ ਬਹੁਤ ਆ।
ਹਾਂ, ਸੁਭਾਅ ਬਹੁਤ ਚੰਗਾ ਹਨਾ।
ਇਹ ਤੋਕੜ ਵਾਲਾ ਭਾਈ ਆ ਗਏ।
ਇਹ 70,000 ਰੁਪਈਆ, ਉਹਦੇ ਚੋਂ ਪਿਆਰ ਮੁਹੱਬਤ
ਹਾਂਜੀ। ਪਿਆਰ 2000 ਰੁਪਿਆ ਹੋ ਜਾਊਗਾ ਪਿਆਰ ਨਾਲ, 68,000 ਦੇ ਦਾਂਗੇ।
68,000 ਦੀ। ਨਹੀਂ ਠੀਕ ਆ, ਓਕੇ ਰਿਪੋਰਟ।
65,000 ਦੀ ਦੇ ਦਾਂਗੇ ਸ਼ਾਹ ਜੀ।
ਪੱਕੀ ਗੱਲ ਹੁਣ ਰਹਿ ਕਰ ਲੋ, ਬਾਅਦ ਚ ਵੇਲਾ ਕੁਲਦੀਪ ਤੇਰੇ ਗੱਲ ਪੈ ਜੇ।
ਹਾਂ, ਮੈਂ ਨਾ ਹੋ ਗਈ 65 ਦੀ ਦੇ ਦਾਂਗੇ। ਮੈਂ ਨਾ ਕੋਈ ਗੱਲ ਨਹੀਂ।
ਨਹੀਂ ਦੇ ਦਾਂਗੇ, 65 ਦੀ ਦੇ
65,000 ਦੀ।
ਹਾਂ
ਦਾਂਗੇ। ਹਾਂਜੀ।
ਨਹੀਂ ਠੀਕ ਆ, ਮਾੜੀ ਤਾਂ ਨਹੀਂ ਕਿਸੇ ਨੂੰ ਯਾਰ, ਦੁੱਧ ਪੀਣ ਵਾਲੀ ਨੂੰ ਹਨਾ।
ਯਾਰ ਸ਼ਾਹ ਜੀ, ਤੋਕੜ ਕੋਈ ਇਹੋ ਜਿਹੀ 60 ਦੀ ਦਿੰਦਾ ਅਗਲਾ, ਸੰਗੀ ਸੁੰਗੀ ਵੇਖੋ ਰੱਖੀ।
ਅਜੇ ਸਾਂਭੀ ਨਹੀਂ ਸ਼ਾਹ,
2 ਮਹੀਨੇ ਚੋ ਕੇ ਵੀ ਹਨਾ 60-65 ਹਜ਼ਾਰ ਦੀ ਫੇਰ ਹੈਗੀ ਆ।
ਹਾਂ, 65 ਦੀ। ਹਾਂਜੀ ਹਾਂਜੀ।
ਸ਼ਾਹ ਦੰਦਾਂ ਇਹ ਕੱਟੀ ਹਲੇ ਸਾਂਭੀ ਨਹੀਂ ਗਈ।
ਹਾਂ, ਆਉਂਦੇ ਸੂਏ ਨੂੰ ਬੜੇ ਰੁਪਈਆਂ ਦੀ ਬਣ।
ਦੂਜੇ ਸੂਏ ਨੂੰ ਬਣੂ ਵਧੀਆ ਮੱਝ।
ਤੇ ਇਹਦਾ ਕੀ ਲੇਖਾ ਜੋਖਾ ਵੀਰੇ?
ਇਹ ਆ ਜੀ ਗੱਭਣ ਆ।
ਠੀਕ ਆ,
ਹਾਂਜੀ।
ਤੋਕੜ ਗੱਭਣ
ਇਹ ਕਿੰਨੇ ਚਿਰ ਦੀ ਗੱਭਣ ਵੀਰੇ?
ਇਹ 4 ਮਹੀਨਿਆਂ ਦੀ ਆ ਗੱਭਣ,
4 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ।
ਅਗਲਾ ਜਿਹੜਾ ਖਰੀਦਦਾ ਉਹ ਕਰਾ ਕੇ ਲੈ ਜੇ।
ਹਾਂਜੀ, ਕਰਾ ਕੇ ਲੈ ਜਿਓ।
ਠੀਕ ਆ, ਤੇ ਹੁਣ ਦੁੱਧ ਵੀਰੇ ਇਹਦੇ ਕੋਲੇ
ਹਾਂਜੀ। ਦੁੱਧ ਇਹਦੇ ਥੱਲੇ 4 ਕਿਲੋ ਹੋਊਗੀ, 8 ਵਾਰੀ ਚੋਈਦੀ ਆ,
ਇੱਕੇ ਟਾਈਮ ਚੋਣੇ ਆ
ਇੱਕੇ ਟਾਈਮ ਚੋਈਦੀ ਆ
ਪਹਾੜੇ ਤੇ ਮਿਲਦੀ ਆ।
ਤੇ 8 ਕਿਲੋ ਦੁੱਧ ਆ, 4 ਕਿਲੋ ਦੁੱਧ ਇਹਦੇ ਕੋਲ।
ਪਹਾੜੇ ਦੇ ਹੀ। 4 ਕਿਲੋ ਪਹਾੜੇ ਦੇ ਮਿਲਦੀ।
ਓਕੇ, ਹੁਣ ਸੁਬਾਹ ਚੋਈ ਆ?
ਹਾਂਜੀ, ਸੁਬਾਹ ਹੀ ਚੋਈਦੀ ਆ।
ਆਓ ਫਿਰ ਤਾਂ ਹੀ ਥੱਲੇ ਵਿਖਾਉਂਦੀ ਨਹੀਂ ਕੋ।
ਹਾਂਜੀ।
ਤੇ ਥਣਾ ਥੁਣਾ ਲਈਆਂ ਓਕੇ ਜਮਾ?
ਹਾਂ, ਇਹਨਾਂ ਓਕੇ ਤੇ ਵਧੀਆ।
ਠੀਕ ਆ, ਅਗਲਾ ਚੋ ਸਕਦਾ ਹਨਾ।
ਹਾਂਜੀ
ਵੱਡੇ ਢਾਂਚੇ ਦੀ ਸੱਜਣੋ ਝੋਟੀ ਆ ਇਹ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ ਹਾਂਜੀ।
ਵੇਖੋ, ਤੇ ਵੀਰੇ ਟੀਕੇ ਤੋਂ ਗੱਭਣ ਕੇ ਮਾਲੀ ਤੋਂ ਪੁੱਛਿਆ ਕੁਛ?
ਟੀਕੇ ਦੀ ਇਹ ਆਪਣੇ ਘਰ ਦੀ ਹੈ ਸ਼ਾਹ ਜੀ।
ਨਹੀਂ ਜੀ, ਟੀਕੇ ਦਾ
ਅੱਛਾ ਓਕੇ, ਇਹ ਆਪਣੇ ਘਰ ਦੀ ਆ ਤੇ ਟੀਕੇ ਤੋਂ ਗੱਭਣ ਆ।
ਹਾਂ, ਇਹ ਘਰ ਦੀ ਹੈ। ਹਾਂ
ਤੇ ਝੋਟੀ ਸੱਜਰ ਨੇ ਚੰਗਾ ਦੁੱਧ ਦਿੱਤਾ ਉਹ ਯਾਰ।
ਹਾਂ, ਇਹਦੀ ਪਹਿਲੇ ਸੂਏ ਦੀ ਆ, ਉਹ ਕੱਟੀ ਉਰਲੀ, ਐਤਕੀ ਦੂਜੇ ਸੂਣਾ ਇਹਨੇ।
ਠੀਕ ਆ, ਓਕੇ, ਦੇ ਗਈ ਹੋਣੀ।
14 ਲੀਟਰ ਪਹਿਲੇ ਸੇ ਦਿੱਤਾ ਹੋਵੇ ਮੈਂ ਮੱਝਾਂ ਨਾਲ ਦੀ, ਆਪਣੇ ਨਾਲ ਦੀ।
ਹਾਂ ਨਹੀਂ ਚੰਗੀ ਆ, ਬਾਕੀ ਸਾਂਭੀ ਵੀ ਚੰਗੀ ਤੁਸੀਂ।
ਹਾਂਜੀ ਹਾਂਜੀ।
ਵੇਖੋ ਸੱਜਣੋ, ਵੱਡੇ ਢਾਂਚੇ ਦੀ, ਵੱਡੇ ਪਿੱਠ ਪੁੜੇ ਦੀ, ਇੱਕੇ ਟਾਈਮ 4 ਕਿਲੋ ਦੁੱਧ ਆ। ਤੇ ਇਹ ਹੋਊਗਾ ਕੋਈ ਐ ਨਹੀਂ ਹੈਗਾ, ਵੀਰਾਂ ਨਾਲ ਗੱਲਾਂ ਬਾਤਾਂ ਹੋਈਆਂ, ਜਿੰਨੀ ਗੱਲ ਵੀ ਦੱਸੀ ਆ ਭਰਾ ਰਾਂ ਨੇ ਸੱਚੀ ਤੁਹਾਡੇ ਨਾਲ ਸਾਂਝੀ ਕੀਤੀ ਆ। ਚੈੱਕ ਤੁਸੀਂ ਕਰਾ ਲੈਣੀ ਆ, ਦੁੱਧ ਤੁਸੀਂ ਚੋ ਲੈਣਾ। ਤੇ ਇਹਦਾ ਰੇਟ ਫਿਰ ਅੱਜ ਸ਼ਾਹ ਜੀ,
ਇਹਦਾ 65,000 ਸ਼ਾਹ ਜੀ।
ਇਹਦੇ ਜਿਹੜੀ ਡਿਮਾਂਡ ਆਪਾਂ 65 ਕਰਦੇ ਆ ਤੇ ਪਿਆਰ ਮੁਹੱਬਤ
ਹਜ਼ਾਰ ਖੰਡ ਹੀ ਕਰਨਾ ਸ਼ਾਹ ਜੀ।
ਉਹ ਆ ਵੀ ਓਕੇ ਰਿਪੋਰਟ ਹੀ ਆ,
ਹਾਂ, ਤੁਹਾਨੂੰ ਪਤਾ ਸੱਜਰ ਤੇ ਹੋਰ 6 ਮਹੀਨੇ ਨੂੰ ਲੱਖੋਂ ਬਾਹਰ ਆ,
ਬਾਹਰ ਆ। ਤੇ ਬਾਕੀ ਵਜਨ ਵੀ ਬਹੁਤ ਆ ਕੱਟੀ ਦਾ ਹਨਾ।
ਵਜਨ ਬਹੁਤ ਆ। ਹਾਂਜੀ,
ਤੇ ਠੀਕ ਆ, ਚਲੋ ਜਿਹੜਾ ਲੈ ਜੂ ਉਹਦੇ 2 ਰੁਪਈਏ ਲਾਊਗੀ, ਘਾਟਾ ਨਹੀਂ
ਬੜਾ ਲੇਵਾ ਲੂਵਾ ਕੱਢਦੀ ਤਿਆਰ। ਹਾਂਜੀ
ਰਲਾਊਗੀ।
ਪਾਉਂਦੀ।
ਹਾਂਜੀ, ਹਜੇ ਸ਼ਾਹ ਜੀ 2 ਮਹੀਨੇ ਨੂੰ ਚੋ ਵੀ ਸਕਦਾ ਕੋਈ, ਪਾ ਕੇ ਦਾਣਾ ਦੂਣਾ ਚਲੋ ਪਾਈ ਜਾਊਗਾ, ਇਹ
ਹਾਂਜੀ, ਘਾਟਾ ਨਹੀਂ ਪਾਉਂਦੀ।
ਹਾਂ ਵੀ ਚੱਲ ਆਪਦਾ ਚਾਹ ਪਾਣੀ ਬਣਾਉਂਦੀ ਰਹੂ।
ਚਾਹ ਪਾਣੀ ਬਣਾਈ ਜਾਊਗੀ। ਹਾਂਜੀ, ਮਿੱਠੀ ਮੁੱਠੀ ਬੜੀ, ਏਦਾਂ ਹੀ ਪਹਾੜਾ ਸੁੱਟ ਕੇ ਚੋ ਲਈਦੀ।
ਠੀਕ ਆ, ਠੀਕ ਠੀਕ ਆ, ਵੀ ਲੱਤਾਂ ਨਹੀਂ ਮਾਰਦੀ।
ਨਾ ਨਾ ਕੋਈ।
ਚੱਲ ਜੇ ਇੱਕ ਅੱਧਾ ਦਿਨ ਉੱਪਰੇ ਥਾਂ ਜਾ ਕੇ ਕਰ ਵੀ ਜਾਊ ਤਾਂ ਹਨਾ, ਫਿਰ ਗਾਂ ਤਾਂ ਆਸ ਵਾਲੀ ਆ।
ਹਾਂਜੀ ਹਾਂਜੀ।
ਹਾਂਜੀ
ਨਾਲੇ ਆਸ ਵਾਲੀ ਸ਼ਾਹ ਜੀ ਚੈੱਕ ਕਰਾ ਕੇ ਜਾਵੇ ਆਪਣੇ ਘਰੋਂ ਤਸੱਲੀ ਕਰਕੇ।
ਹਾਂ, ਤੇ ਆਹ ਕੱਟੀ ਕਰੀ ਮੇਰਾ ਵੀਰ ਪਿੱਛੋਂ ਐ ਨੂੰ ਇੱਕ ਵਾਰੀ ਫੇਰ। ਲਓ ਵੀ ਸੱਜਣੋ, ਆਹ ਕੱਟੀ ਫੇਰ ਚੈੱਕ ਕਰ ਲਓ। ਇਹਦੀ ਇੱਕ 5 ਡਿਮਾਂਡ ਕੀਤੀ ਆਪਾਂ ਹਨਾ,
ਹਾਂਜੀ ਹਾਂਜੀ,
ਹਾਂਜੀ।
ਤੇ ਉਹਦੇ ਚ ਚਲੋ ਜੋ ਪਿਆਰ ਮੁਹੱਬਤ ਬਣਦਾ ਉਹ ਕਰ ਦਿਆਂਗੇ ਹਨਾ।
ਕਰ ਦਾਂਗੇ। ਹਾਂਜੀ,
ਵੇਖਿਓ ਸੱਜਣੋ, ਮੈਂ ਨਾ ਸੀਲ ਇਹ ਵੀ ਬਹੁਤ ਆ।
ਚੱਲ
ਬਹੁਤ ਹੀ ਜ਼ਿਆਦਾ ਠੰਡੀ ਸ਼ਾਹੀ ਆ, ਧਲਿਆਰੇ ਪਾਏ ਨਾ ਤਾਂ ਉਹ ਇਸ ਤਰ੍ਹਾਂ ਕਰਦੀਆਂ,
ਇਹ ਵੀ ਠੰਡੀ
ਹਾਂ, ਸੰਗਲ ਚ ਰਹੀਆਂ ਮਈਆਂ ਹਨਾ, ਲੇਵਾ ਬਹੁਤ ਚੰਗਾ ਕੱਟੀ।
ਸੰਗਲਾਂ 'ਚ ਰਹੀਆਂ। ਹਾਂਜੀ
ਐਨ ਮੋਗੇ ਕੋ ਦੀ ਬੜੀ ਪੋਲੀ ਹੈ ਵੀ ਤਾਂ।
ਹਾਂ ਨਹੀਂ ਬਾਕੀ ਵੀਰੇ
ਅਜੇ ਝੋਟੀ ਤਿਆਰ ਹੋਣਾ, ਇਹ ਦਿਨ ਲੈਂਦੀ ਆ।
ਹਫ਼ਤੇ ਤੋਂ 10 ਦਿਨ ਲੈ ਜਾਣੇ ਨੇ,
ਸ਼ਾਹੀ ਲੋਕ ਤਾਂ ਹੁਣ ਤੁਸੀਂ ਵੇਂਦੇ ਜੋ ਐਡੀ ਮੈਂ ਦਾ 140 135 ਮੰਗਦੇ ਆ,
ਹਾਂਜੀ
ਕੋਈ ਸ਼ੱਕ ਨਹੀਂ ਵੀਰੇ।
ਆਪਾਂ 1.5 ਕੀਤਾ, ਦੇਣ ਲੈਣ ਵਾਲੀ ਗੱਲ
ਨਹੀਂ ਵਾਕਿਆ ਹੀ ਹਾਂ ਵੀ ਹੁਣ ਬਾਹਲੀ ਕਸਾਈ ਨਾ ਕਰਨ ਹਨਾ।
ਨਾ। ਹਾਂਜੀ ਹਾਂਜੀ
ਤੇ ਆਹ ਮੈਂ ਦਾ ਤਾਂ ਜਮਾਂ ਹੀ ਆਪਾਂ ਐ ਕਰਤਾ ਵੀ ਲੈ ਜੇ ਅਗਲਾ ਫੜ ਲੈ ਫੜ ਦੋ ਵਾਲੀ ਗੱਲ ਹੀ ਆ।
ਹਾਂਜੀ।
80,000 ਹੀ ਹਨਾ।
ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ ਮੈਂ ਆ ਸੱਜਣੋ, ਤਾਜੀ ਸੂਈ।
ਸ਼ਾਹੀ 10 ਕਿਲੋ ਆਪਣੇ ਘਰੋਂ ਤਸੱਲੀ ਕਰਕੇ ਲਿਜਾਵੇ, ਦੁੱਧ 11 ਕਿਲੋ ਆ ਦੇ ਦੂਗੀ, ਦੇ ਦੂਗੀ ਆਰਾਮ ਨਾਲ।
ਤੇ ਵੀਰੇ ਦੁੱਧ 12 ਕਿਲੋ, 12 ਕਿਲੋ ਦਾ ਦੁੱਧ ਦੇਈ ਜਾਊਗੀ ਆਮ ਸੇਵਾ।
ਧਾਰਾ ਮਰਾ ਦਈਏ ਬੱਚਾ ਲਾ ਕੇ, ਲੈ ਬੱਚਾ ਲਈ
ਵੇਖ ਲਾ ਪਸਮਾ ਤੂੰ ਆ ਸੱਜਣੋ, ਫੇਰ ਇੱਕ ਵਾਰੀ ਚੈੱਕ ਕਰੋ।
ਮੈਂ ਪੀਟੂ ਪਾਲਾਂ ਲਈ।
1.25 ਇਹਦੀ ਡਿਮਾਂਡ ਤੈਅ ਕੀਤੀ ਹੈ ਵੀਰ ਹਰਾਂ ਨੇ, ਤੇ ਪਿਆਰ ਮੁਹੱਬਤ ਹੋਊਗਾ ਤੁਹਾਡਾ ਕਿੱਥੇ ਹੋ ਜਾਂਦਾ, ਪਰ ਬੜੀ ਕੁਆਲਿਟੀ ਆ ਮੈਂ ਦੇ ਵਿੱਚ, ਵੱਡੇ ਢਾਂਚੇ ਦੀ, ਫੇਰ ਨੋਟ ਕਰ ਲਿਓ। ਅੱਖ ਮਣਕਣੀ ਚਿੱਟੀ ਜਿਹੜੀ ਤੁਸੀਂ ਲੱਭਦੇ ਹੋ ਇਹਦੇ ਚ ਆ ਗਈ ਆ।
ਆ ਬਾਲਟੀ ਲਈ ਫੜ ਕੇ ਜਾ ਲਾ ਲਿਆ ਦੇ ਬਾਲਟੀ ਫੜੀ।